ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਸਰੋਤਾਂ ਬਾਰੇ ਜਿਹੜੇ ਅ, ਦਿਲ ਦੀ ਰੁਕਾਵਟ ਲਈ ਘਰੇਲੂ ਇਲਾਜ ਤੇ ਕੁਝ ਦੇਸੀ ਨੁਸਖਿਆਂ ਦੀ ਗੱਲ ਕਰਦੇ ਨੇ। ਮਤਲਬ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਨੁਸਖੇ ਕੀ ਕਹਿੰਦੇ ਨੇ। ਦਿਲ ਦੀ ਰੁਕਾਵਟ, ਜਿਵੇਂ ਕਿ ਦੱਸਿਆ ਗਿਆ, ਉਹ ਕੋਰੋਨਰੀ ਆਰਟਰੀਆਂ ਵਿੱਚ ਚਰਬੀ, ਕੈਲਸ਼ੀਅਮ ਵਗੈਰਾ ਜੰਮਣ ਨਾਲ ਹੁੰਦੀ ਹੈ, ਜਿਸ ਨਾਲ ਖੂਨ ਦਾ ਵਹਾਅ ਘਟਦਾ ਤੇ ਹਾਰਟ ਅਟੈਕ ਦਾ ਖਤਰਾ ਵੀ ਵੱਧ ਜਾਂਦਾ। ਸੋ ਆਪਾਂ ਦੇਖਦੇ ਹਾਂ ਇਹ ਰਵਾਇਤੀ ਤਰੀਕੇ ਕੀ ਸੁਝਾਉਂਦੇ ਨੇ।
ਹਾਂਜੀ, ਬਿਲਕੁਲ। ਪਰ ਸ਼ੁਰੂ 'ਚ ਹੀ ਇਹ ਗੱਲ ਸਾਫ਼ ਕਰਨੀ ਬਹੁਤ ਜ਼ਰੂਰੀ ਹੈ ਤੇ ਸਰੋਤ ਵੀ ਇਹੀ ਕਹਿੰਦੇ ਨੇ ਕਿ ਇਹ ਨੁਸਖੇ ਕੋਈ ਜਾਦੂਈ ਇਲਾਜ ਨਹੀਂ ਹੈਗੇ। ਇਹਨਾਂ ਦੀ ਭੂਮਿਕਾ ਜ਼ਿਆਦਾਤਰ, ਕੀ ਕਹਿੰਦੇ ਨੇ, ਸਹਾਇਕ ਹੁੰਦੀ ਹੈ। ਮਤਲਬ ਦਿਲ ਦੀ ਸਿਹਤ ਨੂੰ ਥੋੜਾ ਬਿਹਤਰ ਬਣਾਉਣ ਜਾਂ ਰੁਕਾਵਟ ਨੂੰ ਵਧਣ ਤੋਂ ਰੋਕਣ 'ਚ ਸ਼ਾਇਦ ਮਦਦ ਕਰ ਸਕਣ, ਪਰ ਇਹ ਸਭ ਡਾਕਟਰੀ ਸਲਾਹ ਦੇ ਨਾਲ ਹੀ ਕਰਨਾ ਚਾਹੀਦਾ।
ਹਾਂ, ਇਹ ਗੱਲ ਤਾਂ ਮਹੱਤਵਪੂਰਨ ਹੈ। ਅੱਛਾ, ਤਾਂ ਕੁਝ ਖਾਸ ਨੁਸਖਿਆਂ ਤੇ ਆਉਂਦੇ ਆ। ਸਰੋਤਾਂ 'ਚ ਅਮ ਲਸਣ ਦਾ ਬਹੁਤ ਜ਼ਿਕਰ ਹੈ। ਕਹਿੰਦੇ ਨੇ ਸਵੇਰੇ ਖਾਲੀ ਪੇਟ ਇੱਕ ਦੋ ਕੱਚੀਆਂ ਤੁਰੀਆਂ ਗਰਮ ਪਾਣੀ ਨਾਲ ਲਓ, ਇਸ ਨਾਲ ਕੋਲੇਸਟ੍ਰੋਲ ਘਟਦਾ, ਐਵੇਂ ਦੱਸਿਆ ਗਿਆ।
ਹਾਂਜੀ, ਲਸਣ ਬਾਰੇ ਕਾਫੀ ਗੱਲ ਹੁੰਦੀ ਹੈ। ਇਸ ਵਿੱਚ ਐਲੀਸਿਨ ਵਰਗੇ ਤੱਤ ਹੁੰਦੇ ਨੇ ਜਿਹੜੇ ਖੂਨ ਨੂੰ ਥੋੜਾ ਪਤਲਾ ਰੱਖਣ ਤੇ ਕੋਲੇਸਟ੍ਰੋਲ ਨੂੰ ਕੰਟਰੋਲ ਕਰਨ 'ਚ ਮਦਦਗਾਰ ਹੋ ਸਕਦੇ ਨੇ।
ਠੀਕ ਹੈ। ਤੇ ਇੱਕ ਹੋਰ ਚੀਜ਼, ਅਲਸੀ। ਭੁੰਨ ਕੇ, ਪੀਸ ਕੇ ਇੱਕ ਚਮਚ ਪਾਣੀ ਜਾਂ ਦਹੀਂ ਨਾਲ ਲੈਣ ਦੀ ਸਲਾਹ ਹੈ। ਕਹਿੰਦੇ ਨੇ ਇਸ 'ਚ ਓਮੇਗਾ ਤਿੰਨ ਫੈਟੀ ਐਸਿਡਸ ਹੁੰਦੇ ਨੇ ਜੋ ਨਲੀਆਂ ਸਾਫ਼ ਕਰਦੇ ਨੇ। ਕੀ ਇਹ ਸੱਚਮੁੱਚ ਸਾਫ਼ ਕਰਦੇ ਨੇ?
ਦੇਖੋ, ਸਾਫ਼ ਕਰਨਾ ਸ਼ਾਇਦ ਸਹੀ ਸ਼ਬਦ ਨਾ ਹੋਵੇ, ਪਰ ਓਮੇਗਾ ਤਿੰਨ ਫੈਟੀ ਐਸਿਡ ਸਰੀਰ ਅੰਦਰ ਸੋਜਿਸ਼ ਘਟਾਉਣ ਲਈ ਜਾਣੇ ਜਾਂਦੇ ਨੇ ਤੇ ਇਹ ਜਿਹੜੀ ਸੋਜਿਸ਼ ਹੁੰਦੀ ਹੈ, ਇਹ ਨਲੀਆਂ ਦੇ ਸਖਤ ਹੋਣ ਤੇ ਰੁਕਾਵਟ ਬਣਨ ਦੀ ਪ੍ਰਕਿਰਿਆ 'ਚ ਮਤਲਬ ਇੱਕ ਹਿੱਸਾ ਹੁੰਦੀ ਹੈ। ਸੋ ਅਲਸੀ ਉਸ ਪੱਖੋਂ ਫਾਇਦੇਮੰਦ ਹੋ ਸਕਦੀ ਹੈ, ਰੁਕਾਵਟ ਬਣਨ ਦੇ ਕਾਰਨਾਂ ਨੂੰ ਘਟਾਉਣ 'ਚ।
ਅੱਛਾ, ਸਮਝ ਗਈ। ਇੱਕ ਹੋਰ ਨੁਸਖਾ ਜਿਸ ਦਾ ਜ਼ਿਕਰ ਆਇਆ, ਉਹ ਥੋੜਾ ਗੁੰਝਲਦਾਰ ਜਿਹਾ ਲੱਗਿਆ। ਦੇਸੀ ਅਰਜੁਨ ਥੈਰੇਪੀ। ਅਦਰਕ, ਨਿੰਬੂ, ਲਸਣ ਦਾ ਰਸ, ਸੇਬ ਦਾ ਸਿਰਕਾ, ਇਹਨਾਂ ਸਭ ਨੂੰ ਉਬਾਲ ਕੇ ਫਿਰ ਸ਼ਹਿਦ ਮਿਲਾ ਕੇ ਕਹਿੰਦੇ ਸਵੇਰੇ ਇੱਕ ਚਮਚ ਲਓ। ਇਹ ਕੀ ਚੀਜ਼ ਹੈ?
ਹਾਂ, ਅ, ਇਹ ਕਾਫੀ ਮਸ਼ਹੂਰ ਹੈਗਾ ਹੈ, ਇੱਕ ਤਰ੍ਹਾਂ ਦਾ ਰਵਾਇਤੀ ਫਾਰਮੂਲਾ। ਅ, ਇਸ ਕਈ ਚੀਜ਼ਾਂ ਨੇ ਜਿਨ੍ਹਾਂ ਦੇ ਆਪੋ ਆਪਣੇ ਫਾਇਦੇ ਦੱਸੇ ਜਾਂਦੇ ਨੇ ਆਮ ਸਿਹਤ ਲਈ, ਜਿਵੇਂ ਅਦਰਕ, ਲਸਣ, ਨਿੰਬੂ ਤੇ ਅਰਜੁਨ ਦੀ ਛਾਲ ਖੁਦ ਆਯੁਰਵੇਦ 'ਚ ਦਿਲ ਲਈ ਵਰਤੀ ਜਾਂਦੀ ਹੈ।
ਹੂੰ ਹੂੰ
ਪਰ ਅ, ਇਸ ਪੂਰੇ ਮਿਸ਼ਰਣ ਦਾ ਇਕੱਠਾ ਅਸਰ ਕਿੰਨਾ ਹੁੰਦਾ ਹੈ, ਇਸ ਤੇ ਕੋਈ ਪੱਕੀ ਵਿਗਿਆਨਿਕ ਖੋਜ ਸ਼ਾਇਦ ਉਨੀ ਨਾ ਹੋਵੇ।
ਹੂੰ
ਇਹ ਜ਼ਿਆਦਾਤਰ ਲੋਕ ਇਲਾਜ ਵਾਂਗ ਹੈ।
ਹੂੰ ਇਸੇ ਨਾਲ ਜੁੜਿਆ ਫਿਰ ਅਰਜੁਨ ਦੀ ਛਾਲ ਦੀ ਚਾਹ ਦਾ ਵੀ ਜ਼ਿਕਰ ਹੈ। ਸ਼ਾਇਦ ਇਹ ਉਸੇ ਦਾ ਸੌਖਾ ਰੂਪ ਹੋਵੇ। ਤੇ ਨਾਲ ਹੀ ਸਾਰੇ ਸਰੋਤ ਇੱਕ ਗੱਲ ਤੇ ਬਹੁਤ ਜ਼ੋਰ ਦੇ ਰਹੇ ਨੇ, ਰੋਜ਼ਾਨਾ ਕਸਰਤ। ਤੀਹ ਮਿੰਟ ਤੇਜ਼ ਸੈਰ ਜਾਂ ਯੋਗਾ, ਖਾਸ ਕਰਕੇ ਪ੍ਰਾਣਾਯਾਮ ਜਿਵੇਂ ਅਨੁਲੋਮ ਵਿਲੋਮ।
ਹਾਂ, ਇਹ ਤਾਂ ਬਹੁਤ ਹੀ ਜ਼ਰੂਰੀ ਹੈ। ਇਸ ਦਾ ਮਹੱਤਵ ਤਾਂ ਮਤਲਬ ਸਾਇੰਸ ਵੀ ਪੂਰੀ ਤਰ੍ਹਾਂ ਮੰਨਦੀ ਹੈ।
ਹੂੰ
ਤੇਜ਼ ਸੈਰ ਨਾਲ ਖੂਨ ਦਾ ਦੌਰਾ ਠੀਕ ਰਹਿੰਦਾ, ਭਾਰ ਕੰਟਰੋਲ 'ਚ ਮਦਦ ਮਿਲਦੀ, ਬਲੱਡ ਪ੍ਰੈਸ਼ਰ ਠੀਕ ਰਹਿੰਦਾ ਤੇ ਪ੍ਰਾਣਾਯਾਮ, ਜਿਵੇਂ ਤੁਸੀਂ ਕਿਹਾ ਅਨੁਲੋਮ ਵਿਲੋਮ, ਉਹ ਤਣਾਅ ਘੱਟ ਕਰਨ 'ਚ ਬਹੁਤ ਕਾਰਗਰ ਹੈ ਤੇ ਤਣਾਅ ਦਿਲ ਦੀਆਂ ਬਿਮਾਰੀਆਂ ਦਾ ਇੱਕ ਵੱਡਾ ਕਾਰਨ ਹੈ।
ਹੂੰ ਬਿਲਕੁਲ।
ਤੇ ਕਸਰਤ ਦੇ ਨਾਲ-ਨਾਲ ਖਾਣ-ਪੀਣ ਬਾਰੇ ਕੀ ਹਦਾਇਤਾਂ ਨੇ? ਲੱਗਦਾ ਇਸ ਤੇ ਵੀ ਕਾਫੀ ਜ਼ੋਰ ਦਿੱਤਾ ਗਿਆ ਹੈ।
ਹਾਂਜੀ, ਬਹੁਤ ਜ਼ਿਆਦਾ। ਖੁਰਾਕ ਵਾਲੀ ਸਲਾਹ ਬਿਲਕੁਲ ਸਿੱਧੀ ਤੇ ਸਪਸ਼ਟ ਹੈ। ਮੂਲ ਗੱਲ ਇਹ ਹੈ ਕਿ ਉਹ ਚੀਜ਼ਾਂ ਘਟਾਓ ਜਿਹੜੀਆਂ ਨਲੀਆਂ 'ਚ ਪਲਾਕ, ਮਤਲਬ ਉਹ ਚਰਬੀ ਜੰਮਣ ਨੂੰ ਵਧਾਉਂਦੀਆਂ ਨੇ, ਜਿਵੇਂ ਘਿਓ, ਮੱਖਣ, ਜ਼ਿਆਦਾ ਚਰਬੀ ਵਾਲਾ ਮੀਟ, ਤਲੀਆਂ ਹੋਈਆਂ ਚੀਜ਼ਾਂ, ਬਾਹਰ ਦਾ ਜੰਕ ਫੂਡ ਤੇ ਮਿੱਠਾ, ਖਾਸ ਕਰਕੇ ਚੀਨੀ ਵਾਲੀਆਂ ਚੀਜ਼ਾਂ।
ਅੱਛਾ, ਤੇ ਫਿਰ ਖਾਣਾ ਕੀ ਚਾਹੀਦਾ ਹੈ?
ਖਾਣ ਲਈ ਜ਼ੋਰ ਹੈ ਫਲਾਂ ਤੇ ਸਬਜ਼ੀਆਂ, ਹਰੀਆਂ ਪੱਤੇਦਾਰ ਸਬਜ਼ੀਆਂ ਯਾਨੀ ਸਾਗ, ਸਾਬੁਤ ਅਨਾਜ ਜਿਵੇਂ ਓਟਸ, ਦਲੀਆ, ਦਾਲਾਂ, ਫਿਰ ਉਹੀ ਅਲਸੀ, ਅਖਰੋਟ। ਇਹਨਾਂ 'ਚ ਫਾਈਬਰ ਹੁੰਦਾ, ਵਿਟਾਮਿਨ, ਮਿਨਰਲ ਤੇ ਚੰਗੀ ਕਿਸਮ ਦੀ ਚਰਬੀ ਹੁੰਦੀ ਹੈ। ਇਹ ਸਭ ਦਿਲ ਦੀ ਸਿਹਤ ਲਈ ਚੰਗੇ ਨੇ।
ਇਹ ਸਾਰੀ ਜਾਣਕਾਰੀ ਤਾਂ ਬਹੁਤ ਵਧੀਆ ਹੈ, ਪਰ ਇਹਨਾਂ ਸਾਰੇ ਨੁਸਖਿਆਂ ਤੇ ਸਲਾਹਾਂ ਦੇ ਨਾਲ ਇੱਕ ਬਹੁਤ ਹੀ ਜ਼ਰੂਰੀ ਚੇਤਾਵਨੀ ਵੀ ਦਿੱਤੀ ਗਈ ਹੈ, ਜਿਸ ਨੂੰ ਸਰੋਤ ਖਾਸ ਤੌਰ ਤੇ ਉਜਾਗਰ ਕਰਦੇ ਨੇ।
ਹਾਂਜੀ, ਤੇ ਸਭ ਤੋਂ ਅਹਿਮ ਨੁਕਤਾ ਹੈ, ਇਸ ਨੂੰ ਬਿਲਕੁਲ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਸਰੋਤ ਸਾਫ਼-ਸਾਫ਼ ਕਹਿੰਦੇ ਨੇ ਕਿ ਜੇਕਰ ਕਿਸੇ ਨੂੰ ਪਤਾ ਲੱਗਦਾ ਹੈ ਕਿ ਦਿਲ ਦੀਆਂ ਨਲੀਆਂ 'ਚ ਰੁਕਾਵਟ ਜ਼ਿਆਦਾ ਹੈ, ਜਿਵੇਂ ਸੱਤਰ ਪਰਸੈਂਟ ਤੋਂ ਵੱਧ, ਤਾਂ ਫਿਰ ਡਾਕਟਰੀ ਇਲਾਜ ਲਾਜ਼ਮੀ ਹੈ, ਜਿਵੇਂ ਐਂਜੀਓਗ੍ਰਾਫੀ ਟੈਸਟ ਹੋ ਗਿਆ ਜਾਂ ਐਂਜੀਓਪਲਾਸਟੀ, ਸਟੈਂਟ ਪਾਉਣਾ ਵਗੈਰਾ।
ਮਤਲਬ ਛਾਤੀ 'ਚ ਦਰਦ ਜਾਂ ਸਾਹ ਚੜਨ ਵਰਗੇ ਲੱਛਣ ਹੋਣ ਤਾਂ ਘਰੇਲੂ ਨੁਸਖੇ ਅਜ਼ਮਾਉਣ ਦੀ ਬਜਾਏ ਸਿੱਧਾ ਡਾਕਟਰ ਕੋਲ ਜਾਣਾ ਚਾਹੀਦਾ ਹੈ।
ਬਿਲਕੁਲ, ਤੁਰੰਤ ਡਾਕਟਰੀ ਸਲਾਹ ਲੈਣੀ ਚਾਹੀਦੀ ਹੈ। ਇਹ ਘਰੇਲੂ ਉਪਾਅ ਤੇ ਜੀਵਨ ਸ਼ੈਲੀ ਦੀਆਂ ਤਬਦੀਲੀਆਂ, ਇਹ ਸਭ ਡਾਕਟਰ ਦੀ ਦੇਖ-ਰੇਖ ਹੇਠ ਇੱਕ ਪੂਰੀ ਸਿਹਤ ਯੋਜਨਾ ਦੇ ਹਿੱਸੇ ਵਜੋਂ ਹੀ ਅਪਣਾਉਣੀਆਂ ਚਾਹੀਦੀਆਂ ਨੇ। ਇਹ ਮੁੱਖ ਇਲਾਜ ਦਾ ਬਦਲ ਕਦੇ ਵੀ ਨਹੀਂ ਹੋ ਸਕਦੀਆਂ। ਇਹ ਗੱਲ ਪੱਲੇ ਬੰਨਣ ਵਾਲੀ ਹੈ।
ਠੀਕ ਹੈ ਜੀ, ਇਹ ਬਹੁਤ ਮਹੱਤਵਪੂਰਨ ਜਾਣਕਾਰੀ ਸੀ।
ਅੰਤ 'ਚ ਇੱਕ ਸਵਾਲ ਮਨ 'ਚ ਆਉਂਦਾ ਹੈ, ਜਿਵੇਂ ਸਦੀਆਂ ਤੋਂ ਸਾਡੇ ਬਜ਼ੁਰਗ ਲਸਣ, ਅਦਰਕ, ਅਰਜੁਨ ਵਰਗੀਆਂ ਚੀਜ਼ਾਂ ਨੂੰ ਦਿਲ ਲਈ ਵਰਤਦੇ ਆਏ ਨੇ, ਤੇ ਕੀ ਅੱਜ ਦਾ ਵਿਗਿਆਨ ਇਹਨਾਂ ਪੁਰਾਣੇ ਨੁਸਖਿਆਂ ਪਿੱਛੇ ਜਿਹੜੇ ਅਸਲ ਕਾਰਨ ਕੰਮ ਕਰਦੇ ਨੇ, ਉਹਨਾਂ ਦੀ ਹੋਰ ਡੂੰਘਾਈ ਨਾਲ ਜਾਂਚ ਕਰਕੇ ਸਾਨੂੰ ਇਹਨਾਂ ਦੀ ਸਹੀ ਤੇ ਸੁਰੱਖਿਅਤ ਵਰਤੋਂ ਬਾਰੇ ਕੁਝ ਨਵਾਂ ਤੇ ਮਹੱਤਵਪੂਰਨ ਦੱਸ ਸਕਦਾ ਹੈ? ਇਹ ਸੋਚਣ ਵਾਲੀ ਗੱਲ ਹੈ।